Australia study visa ਦੀ ਗੱਲ ਕਰਦੇ ਹਾਂ ਤਾਂ ਜਿਵੇਂ ਜਿਵੇਂ July Intake ਨਜ਼ਦੀਕ ਆ ਰਿਹਾ, ਉਵੇਂ ਕਈ ਤਰ੍ਹਾਂ ਦੇ ਚੈਲੰਜਸ ਵੀ ਸਟੂਡੈਂਟਸ ਲਈ ਜ਼ਰੂਰ ਬਣ ਰਹੇ ਨੇ। ਇਸੇ ਦੇ ਉੱਪਰ ਅਸੀਂ ਗੱਲ ਕਰਨੀ ਹੈ ਕਿ ਜਿਹੜੇ ਵੀ ਸਟੂਡੈਂਟਸ ਨੇ July Intake ਲਈ ਅਪਲਾਈ ਕਰਨਾ, ਉਹ ਕਿਹੜੀਆਂ ਗੱਲਾਂ ਦਾ ਧਿਆਨ ਹੁਣੇ ਤੋਂ ਰੱਖ ਲੈਣ ਤਾਂ ਕਿ ਉਹਨਾਂ ਦਾ ਪ੍ਰੋਸੈਸ ਜਿਹੜਾ ਹੈ ਉਹ ਔਖਾ ਨਾ ਰਹੇ, ਸਮੂਥਲੀ ਸਾਰਾ ਪ੍ਰੋਸੈਸ ਕੰਪਲੀਟ ਕਰ ਸਕਣ। ਨਾਲ ਦੀ ਨਾਲ ਆਪਾਂ ਜ਼ਰੂਰ ਪ੍ਰੋਫਾਈਲਸ ਉੱਪਰ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਦੀ ਪ੍ਰੋਫਾਈਲਸ ਨੂੰ ਪ੍ਰੈਫਰੈਂਸ ਮਿਲਦੀ ਦਿਖ ਸਕਦੀ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਔਰ ਅੱਜ Australia study visa ਨੂੰ ਲੈ ਕੇ ਕੰਪਲੀਟ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਸੋ ਮਨਪ੍ਰੀਤ ਜੀ, ਆਪਾਂ ਸਭ ਜਾਣਦੇ ਹਾਂ ਕਿ ਹੁਣ ਜਦੋਂ ਗੱਲ Australia study visa ਦੀ ਹੋ ਰਹੀ ਹੈ ਤਾਂ July Intake ਦੇ ਉੱਪਰ ਹੀ ਸਭ ਦੀਆਂ ਨਜ਼ਰਾਂ ਨੇ। ਤਾਂ ਮੈਂ ਜ਼ਰੂਰ ਚਾਹੂੰਗੀ ਤੁਸੀਂ ਸਟੂਡੈਂਟਸ ਨੂੰ ਗਾਈਡ ਕਰੋ ਕਿ ਕਈ ਤਰ੍ਹਾਂ ਦੀਆਂ ਆਪਾਂ ਦੇਖ ਰਹੇ ਹਾਂ ਖਬਰਾਂ ਵੀ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਹੁਣ ਜਿਹੜਾ July Intake ਤੋਂ ਪਹਿਲਾਂ ਅਪ੍ਰੈਲ ਜਿਹੜਾ ਮਹੀਨਾ ਹੈ, ਉਹ ਥੋੜਾ ਨਾ ਕਿਤੇ ਸਟੂਡੈਂਟਸ ਲਈ ਚੈਲੰਜਿੰਗ ਹੋ ਸਕਦਾ ਹੈ। ਆਖਿਰ ਅਜਿਹਾ ਕਿਉਂ ਹੈ? ਸਟੂਡੈਂਟਸ ਨੂੰ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਪਏਗਾ? ਪ੍ਰੋਫਾਈਲ ਵਾਈਜ਼ ਵੀ ਥੋੜਾ ਤੁਸੀਂ ਗੱਲ ਜ਼ਰੂਰ ਕਰਨਾ। ਹਾਲਾਂਕਿ ਅਸੀਂ ਬਹੁਤ ਚੰਗਾ Australia study visa ਦਾ ਪੋਜ਼ਿਟਿਵ ਰਿਜ਼ਲਟਸ ਦੇਖ ਰਹੇ ਹਾਂ, ਪਿੱਛੇ ਜਿਹੜੇ ਪਿਛਲੇ ਇਨਟੇਕ ਦੇ ਜਦੋਂ ਆਪਾਂ ਰਿਜ਼ਲਟਸ ਦੀ ਗੱਲ ਕਰੀਏ, ਬਹੁਤ ਪੋਜ਼ਿਟਿਵ ਰਿਹਾ, ਪਰ ਫਿਰ ਵੀ ਪ੍ਰੋਫਾਈਲ ਉੱਪਰ ਫੋਕਸ ਕਰਦਿਆਂ ਹੋਇਆਂ ਵੀ ਤੁਸੀਂ ਸਟੂਡੈਂਟਸ ਨੂੰ ਜ਼ਰੂਰ ਗਾਈਡ ਕਰਨਾ।
ਅ, ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਪ੍ਰੈਲ ਤੋਂ ਬਾਅਦ ਔਖਾ ਹੋ ਜਾਏਗਾ, ਉਹਦਾ ਐਕਚੁਅਲੀ ਮੀਨਿੰਗ ਇਹ ਨਹੀਂ ਹੈ ਕਿ visa ਔਖਾ ਹੋ ਜਾਏਗਾ ਜਾਂ Australia ਦੇ ਵਿੱਚ ਉਸ ਤੋਂ ਬਾਅਦ ਅਪਲਾਈ ਨਹੀਂ ਹੋਣਾ। ਔਖਾ ਮਤਲਬ ਕਿ ਜਿੱਦਾਂ ਹੁਣ ਤੁਸੀਂ ਦੇਖਿਆ ਕਿ ਮਿਨਿਸਟਰੀਅਲ ਡਾਇਰੈਕਸ਼ਨ ਟ੍ਰਿਪਲ ਵਨ ਹੈ, ਉਹ ਇਹੀ ਬੋਲਦੀ ਹੈ ਕਿ ਜਿਹੜੇ ਬੱਚੇ ਜਿੰਨੀ ਜਲਦੀ ਫਾਈਲ ਲਗਾਉਣਗੇ, ਉਹਨਾਂ ਨੂੰ ਉਨੀ ਜਲਦੀ visa ਮਿਲੇਗਾ ਔਰ ਜਿਹੜੀ universities ਦੇ ਵਿੱਚ ਜਿੰਨੀ ਜ਼ਿਆਦਾ ਸੀਟਸ ਦੀ ਅਵੇਲੇਬਿਲਟੀ ਹੋਏਗੀ, ਉਨੀਆਂ visa ਦਾ ਸਕਸੈਸ ਰੇਟ ਜ਼ਿਆਦਾ ਹੋ ਜਾਏਗਾ। ਦੋ ਹਫ਼ਤੇ ਦੇ ਵਿੱਚ ਰਿਜ਼ਲਟ ਆ ਜਾਏਗਾ। ਅਗਰ ਕਿਸੇ ਯੂਨੀਵਰਸਿਟੀ 'ਚ ਅੱਸੀ ਪਰਸੈਂਟ ਸੀਟਸ ਖਾਲੀ ਨੇ ਤਾਂ high comission ਉਸ ਯੂਨੀਵਰਸਿਟੀ 'ਚ ਅਗਰ ਕੋਈ ਬੱਚਾ ਅਪਲਾਈ ਕਰਦਾ, ਉਹਨੂੰ ਦੋ ਤੋਂ ਲੈ ਕੇ ਤਿੰਨ ਹਫ਼ਤੇ ਦੇ ਵਿੱਚ ਵਿੱਚ visa ਦੇ ਦੇਗਾ ਔਰ ਅਗਰ ਕਿਸੇ ਯੂਨੀਵਰਸਿਟੀ ਦੇ ਵਿੱਚ ਸੀਟਸ ਅੱਸੀ ਪਰਸੈਂਟ ਆਲਰੇਡੀ ਫਿਲ ਹੈ ਤਾਂ ਉਹਦਾ ਰਿਜ਼ਲਟ ਚਾਰ ਤੋਂ ਪੰਜ ਮਹੀਨੇ ਵੀ ਲੱਗ ਸਕਦੇ ਆਉਣ ਦੇ ਵਿੱਚ, ਤਿੰਨ ਮਹੀਨੇ ਵੀ ਲੱਗ ਸਕਦੇ ਆ, ਦੋ ਮਹੀਨੇ ਵੀ, ਡਿਪੈਂਡ ਕਰਦਾ ਕਿ ਕਿੰਨੀਆਂ ਸੀਟਸ ਅਵੇਲੇਬਲ ਰਹਿ ਗਈਆਂ, ਬੈਲੈਂਸ ਰਹਿ ਗਈਆਂ ਉਸ ਯੂਨੀਵਰਸਿਟੀ ਦੇ ਵਿੱਚ। ਸੋ ਅਪ੍ਰੈਲ ਦਾ ਮਤਲਬ ਇਹ ਹੈ ਕਿ ਮਈ ਦੇ ਵਿੱਚ ਵੈਸੇ ਵੀ ਇਲੈਕਸ਼ਨਸ ਹੈ, ਤਾਂ ਹਰ ਕੋਈ ਕੋਸ਼ਿਸ਼ ਕਰ ਰਿਹਾ ਕਿ ਅਸੀਂ ਵੱਧ ਤੋਂ ਵੱਧ ਫਾਈਲਸ ਨੂੰ, universities ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਆਫਰ ਲੈਟਰਾਂ ਦਈਏ, ਸੀਓਏਸ ਦਈਏ ਔਰ ਉਹਨਾਂ ਨੂੰ ਅਪਰੂਵਲ ਦਵਾ ਦਈਏ high comission ਤੋਂ। ਅ, ਉਸ ਤੋਂ ਬਾਅਦ ਅ, ਜਦੋਂ ਅਪ੍ਰੈਲ ਤੋਂ ਬਾਅਦ ਰਿਜ਼ਲਟ ਆ ਜਾਂਦਾ ਨਾ ਸਰ, ਮਈ ਦੇ ਵਿੱਚ ਰਿਜ਼ਲਟ ਆ ਜਾਂਦਾ, ਤਾਂ ਇੱਕਦਮ ਬਲਕ ਆਏਗਾ ਦੋ ਹਜ਼ਾਰ ਪੱਚੀ ਦੇ ਪਾਸ ਆਊਟ ਬੱਚਿਆਂ ਦਾ। ਫਿਰ ਹਰ ਬੱਚਾ ਅ, ਕੋਸ਼ਿਸ਼ ਕਰੇਗਾ ਕਿ ਮੇਰਾ ਅੱਛੀ ਯੂਨੀਵਰਸਿਟੀ ਦੇ ਵਿੱਚ ਅਪਲਾਈ ਹੋ ਜਾਏ। ਫਿਰ ਉਹ ਇੱਕਦਮ ਰਸ਼ ਵਧੇਗਾ, ਸੀਟਸ ਫਿਲ ਹੋਣਗੀਆਂ। ਸੀਟਸ ਫਿਲ ਹੋਣਗੀਆਂ ਤਾਂ ਆਬਵੀਅਸਲੀ ਅਗਰ ਜਿੱਦਾਂ ਮੈਂ ਦੱਸਿਆ ਕਿ ਅਗਰ ਅੱਸੀ ਪਰਸੈਂਟ ਤੋਂ ਜ਼ਿਆਦਾ ਕਿਸੇ ਯੂਨੀਵਰਸਿਟੀ ਦੇ ਵਿੱਚ ਸੀਟਸ ਫਿਲ ਹੋਈਆਂ ਹੋਣਗੀਆਂ ਤਾਂ ਉਹਨਾਂ ਦਾ ਰਿਜ਼ਲਟ ਲੇਟ ਆਏਗਾ, ਤਾਂ ਬੱਚਾ July Intake ਮਿਸ ਵੀ ਕਰ ਸਕਦਾ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਬੱਚੇ ਅਪ੍ਰੈਲ ਤੱਕ, ਖਾਸ ਕਰਕੇ ਜਿਹੜੇ ਚੌਵੀ ਪਾਸ ਆਊਟ ਬੱਚਿਆਂ ਤੇ ਇਹ ਗੱਲ ਜ਼ਿਆਦਾ ਲਾਗੂ ਹੁੰਦੀ ਹੈ ਵੀ ਜਿਹੜੇ ਚੌਵੀ ਪਾਸ ਆਊਟ ਬੱਚੇ, ਉਹ ਤਾਂ ਆਪਣਾ ਕੇਸ ਹਰ ਹਾਲਤ 'ਚ ਅਗਲੇ ਆਉਣ ਵਾਲੇ ਪੰਦਰਾਂ ਵੀਹ ਦਿਨ ਦੇ ਵਿੱਚ ਕੇਸ ਕਲੀਅਰ ਕਰ ਦੇਣ, ਫੰਡਿੰਗ ਤੱਕ ਪਹੁੰਚ ਜਾਣ ਐਟਲੀਸਟ, ਕਿ ਉਹਨਾਂ ਦਾ ਸਿਰਫ visa visa ਰਹਿ ਜੇ, ਬਾਕੀ ਚੀਜ਼ਾਂ ਅਪਰੂਵ ਹੋ ਜਾਣ।
ਜੁਲਾਈ ਤੋਂ ਬਾਅਦ ਜੂਨ ਤੱਕ ਵੀ visa ਆਣਗੇ, ਕੋਈ ਪ੍ਰੋਬਲਮ ਨਹੀਂ ਹੈ, ਬਟ ਯੈਸ, ਅਪ੍ਰੈਲ ਤੱਕ ਹਰ ਕਿਸੇ ਦੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਮੈਕਸਿਮਮ ਕੇਸਿਸ ਨੂੰ ਕਲੀਅਰ ਕਰ ਲਈਏ। ਸੋ ਮੈਂ ਬੱਚਿਆਂ ਨੂੰ ਇਹ ਕਹੂੰਗਾ ਕਿ ਅਗਰ ਕੋਈ ਬੱਚਾ ਕੰਡੀਸ਼ਨਲ ਆਫਰ ਲੈਟਰ ਲਈ ਐਲੀਜੀਬਲ ਹੈ, ਉਹਦਾ ਰਿਜ਼ਲਟ ਪੈਂਡਿੰਗ ਹੈ, ਉਹ ਵੀ ਅਪਲਾਈ ਕਰੇ। ਕੋਈ ਬੱਚਾ ਚੌਵੀ ਪਾਸ ਆਊਟ, ਉਹ ਵੀ ਹੁਣ ਅਪਲਾਈ ਕਰ ਦੇ। ਕੋਈ ਬੈਚਲਰਸ ਦੇ ਫਾਈਨਲ ਈਅਰ ਦੇ ਵਿੱਚ, ਉਹ ਵੀ ਬੱਚਾ ਅਪਲਾਈ ਕਰੇ। ਵੇਟ ਨਾ ਕਰੋ ਕਿ ਹਜੇ ਟਾਈਮ ਬਹੁਤ ਹੈ। ਟਾਈਮ ਇੰਨਾ ਨਹੀਂ ਹੈ, ਟਾਈਮ ਦੇਖਣ ਲਈ ਜ਼ਿਆਦਾ ਹੈ, ਬਟ ਸੀਟਸ the availability ਨੂੰ ਅਗਰ ਅਸੀਂ ਦੇਖੀਏ ਤਾਂ ਟਾਈਮ ਘੱਟ ਹੈ। ਦੇਖੋ, ਆਫਰ ਤਾਂ ਚੌਵੀ ਘੰਟੇ 'ਚ ਵੀ ਆ ਜਾਂਦੀ ਹੈ। ਅਗਰ ਅਸੀਂ ਕੰਡੀਸ਼ਨਲ ਆਫਰ ਦੀ ਗੱਲ ਕਰੀਏ, ਮਾਰਚ ਚੱਲ ਰਿਹਾ, ਹੁਣ ਵੀ ਬੱਚਾ ਅਪਲਾਈ ਕਰੇਗਾ ਤਾਂ ਮਾਰਚ 'ਚ ਹੀ ਆਫਰ ਆ ਜਾਣੀ ਹੈ। ਅਪ੍ਰੈਲ ਦੀ ਪੰਦਰਾਂ ਵੀਹ ਤਰੀਕ ਤੱਕ ਤਾਂ ਉਹਦੇ ਪੇਰੈਂਟਸ ਆਪਣੇ ਫਾਈਨੈਂਸ਼ੀਅਲਸ ਨੂੰ ਵੀ ਰੈਡੀ ਕਰਕੇ ਸਾਨੂੰ ਦੇ ਦੇਗਾ। ਸੋ ਕਹਿਣ ਦਾ ਇਹੀ ਮਤਲਬ ਹੈ ਕਿ ਜਿਹੜਾ ਵੀ ਬੱਚਾ ਕਿਤੇ ਵੀ ਕਿਸੇ ਵੀ ਯੂਨੀਵਰਸਿਟੀ 'ਚ ਅਪਲਾਈ ਕਰਨਾ ਚਾਹੁੰਦਾ, ਉਹ ਇਹ ਨਾ ਸੋਚੇ ਮੇਰਾ ਤਾਂ ਬਾਰ੍ਹਵੀਂ ਦਾ ਰਿਜ਼ਲਟ ਨਹੀਂ ਆਇਆ, ਮੇਰੀ ਤਾਂ ਬੈਚਲਰਸ ਦਾ ਜੇ ਰਿਜ਼ਲਟ ਪੈਂਡਿੰਗ ਹੈ। ਹਰ ਬੱਚਾ ਆਫਰ ਲੈਟਰ ਕੰਡੀਸ਼ਨਲ ਅਪਲਾਈ ਕਰ ਸਕਦਾ ਹੈ। Australia ਦੇ ਵਿੱਚ ਹਰ ਬੱਚੇ ਨੂੰ ਅਸੀਂ ਕੰਡੀਸ਼ਨਲ ਆਫਰ ਦੇ ਬੇਸ ਦੇ ਉੱਪਰ ਉਹਦੇ ਫਾਈਨੈਂਸ਼ੀਅਲਸ ਕਲੀਅਰ ਕਰਵਾ ਸਕਦੇ ਹਾਂ। ਈਵਨ ਕੁਝ universities ਤਾਂ ਕੰਡੀਸ਼ਨਲ ਸੀਓਈ ਤੱਕ ਦੇ ਰਹੀਆਂ, that means ਤੁਸੀਂ visa ਵੀ ਲੈ ਸਕਦੇ ਹੋ ਰਿਜ਼ਲਟ ਤੋਂ ਪਹਿਲਾਂ, ਬਸ ਤੁਸੀਂ ਫਲਾਈ ਕਰਨ ਤੋਂ ਪਹਿਲਾਂ high comission ਔਰ ਯੂਨੀਵਰਸਿਟੀ ਨੂੰ ਆਪਣਾ ਰਿਜ਼ਲਟ ਦਿਖਾਣਾ। ਸੋ ਚੀਜ਼ਾਂ ਬਹੁਤ ਚੇਂਜ ਹੋ ਗਈਆਂ ਹੁਣ Australia ਦੇ ਵਿੱਚ। ਹੁਣ ਚੀ ਹੁਣ ਦੌੜ ਹੋ ਗਈ ਵੀ ਕਿਹੜਾ ਸਭ ਤੋਂ ਪਹਿਲਾਂ ਆਫਰ ਲੈਟਰ ਲੈਂਦਾ ਔਰ ਕਿਹੜਾ ਸਭ ਤੋਂ ਪਹਿਲਾਂ ਅਪਲਾਈ ਕਰਦਾ।
ਬਿਲਕੁਲ ਸਹੀ ਗੱਲ ਹੈ ਮਨਪ੍ਰੀਤ ਜੀ, ਜੋ ਤੁਸੀਂ ਇਹ ਗੱਲਾਂ ਕਹੀਆਂ, ਵਾਕਈ ਇਹ ਸਭ ਗੱਲਾਂ ਸਟੂਡੈਂਟਸ ਨੂੰ ਵੀ ਮਾਈਂਡ ਦੇ ਵਿੱਚ ਜ਼ਰੂਰ ਰੱਖਣੀਆਂ ਚਾਹੀਦੀਆਂ। ਬਟ ਇੱਥੇ ਇੱਕ ਹੋਰ ਗੱਲ ਜੋ ਹੈ ਗੌਰ ਕਰਨ ਵਾਲੀ ਹੈ ਮਨਪ੍ਰੀਤ ਜੀ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ ਕਿ ਜਿਵੇਂ ਅਸੀਂ ਦੇਖ ਰਹੇ ਹਾਂ ਕੈਨੇਡਾ Study visa ਨੂੰ ਲੈ ਕੇ ਜੋ ਨੈਗੇਟਿਵਿਟੀ ਹੋ ਚੁੱਕੀ ਹੈ, ਸਟੂਡੈਂਟਸ ਉਧਰ ਅਪਲਾਈ ਨਹੀਂ ਕਰ ਰਹੇ ਹੈ, ਤਾਂ ਅਸੀਂ ਮੰਨ ਸਕਦੇ ਹਾਂ ਕਿ ਹੁਣ ਜਿਹੜਾ ਸਟੂਡੈਂਟ ਹੈ ਜਿਹਨੇ ਕਿਸੇ ਨੇ ਕੈਨੇਡਾ Study visa ਲਈ ਵੀ ਅਪਲਾਈ ਕਰਨਾ ਸੀ, ਹੁਣ ਕਿਤੇ ਨਾ ਕਿਤੇ ਉਸਦਾ ਫੋਕਸ ਵੀ Australia Study visa ਵੱਲ ਰਹਿਣ ਵਾਲਾ ਹੈ। ਸੋ ਇਸ ਸਭ ਦੇ ਦਰਮਿਆਨ ਕੀ ਲੱਗਦਾ ਹੈ ਕਿ ਜਿਹੜੀ Australia Study visa ਦੇ ਲਈ ਜਿਹੜੀ universities ਨੇ, ਕਿਸ ਤਰ੍ਹਾਂ ਦੇ ਸਟੂਡੈਂਟਸ ਦੀ ਪ੍ਰੋਫਾਈਲ ਦੇ ਉੱਪਰ ਹੁਣ ਫੋਕਸ ਕਰਨਗੀਆਂ, ਸਟੂਡੈਂਟਸ ਨੂੰ ਕਿਸ ਤਰ੍ਹਾਂ ਦੀ ਹੁਣ ਤਿਆਰੀ ਰੱਖਣੀ ਚਾਹੀਦੀ ਹੈ ਤਾਂ ਕਿ ਇਸ ਇੰਨੇ ਵੱਡੇ ਕੰਪੀਟੀਸ਼ਨ ਦੇ ਵਿੱਚ ਉਹਨਾਂ ਦੀ ਪ੍ਰੋਫਾਈਲ ਸਟਰੋਂਗ ਹੋਵੇ ਤੇ ਉਹਨਾਂ ਦੀ ਪ੍ਰੋਫਾਈਲ ਨੂੰ ਪ੍ਰੈਫਰੈਂਸ ਮਿਲ ਸਕੇ?
ਬਿਲਕੁਲ ਤੁਸੀਂ ਸਹੀ ਕਿਹਾ ਕਿ ਜਿਹੜਾ ਕੈਨੇਡਾ ਜਾਣ ਵਾਲਾ ਬੱਚਾ ਸੀ, ਉਹ ਵੀ ਕਿਤੇ ਨਾ ਕਿਤੇ ਡਾਇਵਰਟ ਹੋ ਗਿਆ ਔਰ ਡਾਇਵਰਟ ਹੋ ਕੇ ਉਹਦੀ ਫਸਟ ਪ੍ਰੈਫਰੈਂਸ Australia ਹੀ ਹੈ। ਜਦ ਤੱਕ Australia ਨਾ ਨਹੀਂ ਕਰਦਾ, ਹਰ ਬੱਚੇ ਨੂੰ ਉਮੀਦ ਹੈ ਯਾਰ ਮੇਰਾ Australia ਹੋ ਜਾਏ। universities ਵੀ ਬਹੁਤ ਸਕਰੂਟਨਿੰਗ ਚੈੱਕ ਕਰਕੇ ਕਰ ਰਹੀਆਂ ਕਿਉਂਕਿ ਰਸ਼ ਵੱਧ ਰਿਹਾ, universities ਨੂੰ ਵੀ ਪਤਾ ਸੀਟਸ ਮੇਰੀਆਂ ਹੁਣ ਭਰ ਜਾਣੀਆਂ। ਬਹੁਤ ਵੱਡਾ ਨੰਬਰ ਸੀਗਾ ਜਿਹੜਾ ਕੈਨੇਡਾ ਜਾਂਦਾ ਸੀ, ਜੋ ਕਿ ਤੁਸੀਂ ਦੇਖ ਲਿਆ ਕਿ ਕੁਝ ਵੀ ਨਹੀਂ, ਦਸ ਪਰਸੈਂਟ ਵੀਹ ਪਰਸੈਂਟ ਰਹਿ ਗਿਆ ਬੱਚਾ ਸੌ ਪਰਸੈਂਟ ਤੋਂ ਉੱਪਰ। ਉਹ ਅੱਸੀ ਪਰਸੈਂਟ ਬੱਚਾ ਇਹ ਨਹੀਂ ਹੈ ਕਿ ਘਰੇ ਬੈਠ ਗਿਆ, ਉਹ ਟਰਾਈ ਕਰ ਰਿਹਾ ਹਜੇ ਵੀ ਕਿ ਮੇਰਾ ਕਿਸੇ ਨਾ ਕਿਸੇ ਕੰਟਰੀ ਹੋ ਜਾਏ ਔਰ Australia ਉਹਨਾਂ ਦੀ ਫਸਟ ਪ੍ਰੈਫਰੈਂਸ ਹੈ। ਟ੍ਰੈਂਡ ਮੈਨੂੰ ਲੱਗਦਾ ਚੰਗਾ ਰਹੇਗਾ ਕਿਉਂਕਿ ਅਸੀਂ ਹੁਣੇ July Intake ਦਾ visa ਲਗਾਇਆ, ਪਿਛਲੇ ਹਫਤੇ ਸਾਡਾ ਆਟੋ ਗ੍ਰਾਂਟ visa ਆਇਆ। ਕਹਿਣ ਨੂੰ ਤੁਸੀਂ ਕਹੋਗੇ ਇਹ ਤਾਂ ਜੁਲਾਈ ਨੂੰ ਬਹੁਤ ਟਾਈਮ ਹੈ ਜੀ, high comission ਟਾਈਮ ਲੈ ਲੈਂਦਾ। high comission ਨੂੰ ਵੀ ਪਤਾ ਹੈ, ਜਦੋਂ high comission ਨੇ ਰੂਲ ਹੀ ਬਣਾਤਾ ਕਿ ਫਸਟ ਕਮ ਫਸਟ ਸਰਵ, ਜਿਹੜਾ ਪਹਿਲਾਂ ਆਊਗਾ ਮੈਂ ਤਾਂ ਉਹਨੂੰ ਪਹਿਲਾਂ visa ਦਊਂਗਾ। ਯੂਨੀਵਰਸਿਟੀ 'ਚ ਵੀ ਸੀਟਾਂ ਪਈਆਂ ਸੀਗੀਆਂ, ਬੱਚੇ ਨੇ ਵੀ ਟਾਈਮਲੀ ਫਾਈਲ ਲਾਤੀ, ਇੱਕ ਦਿਨ 'ਚ visa ਲੈ ਕੇ ਉਹ ਵੀ ਟੈਨਸ਼ਨ ਫਰੀ ਹੋ ਕੇ ਬੈਠ ਗਿਆ। ਸੋ ਇਹੀ ਮੈਂ ਇੱਕ ਐਗਜ਼ਾਮਪਲ ਦਿੱਤੀ ਹੈ ਕਿ ਜਿਹੜੇ ਵੀ ਬੱਚੇ ਮਾਰਕੀਟ ਦੇ ਵਿੱਚ, ਜਿਹੜਾ ਵੀ ਕੋਈ ਬੱਚਾ ਇਹ ਸੋਚ ਰਿਹਾ ਕਿ ਮੈਂ ਅਪਲਾਈ ਕਰਨਾ ਹੈ Australia ਦੇ ਵਿੱਚ, ਉਹ ਸੋਚੇ ਨਾ, ਹੁਣ ਸੋਚਣ ਦਾ ਟਾਈਮ ਨਿਕਲ ਗਿਆ, ਆ ਕੇ ਅਪਲਾਈ ਕਰੇ। ਚਾਹੇ ਉਹਦੀ ਪਲੱਸ ਟੂ ਨਹੀਂ ਹੋਈ, ਚਾਹੇ ਉਹਦੀ ਬੈਚਲਰਸ ਹਜੇ ਕੰਪਲੀਟ ਨਹੀਂ ਹੋਈ, ਜਾਂ ਉਹ ਚੌਵੀ ਚ ਪਾਸ ਆਊਟ ਹੈ, ਹਰ ਬੱਚਾ ਆਪਣੀ ਆਫਰ ਲੈਟਰ ਲੈ ਸਕਦਾ। ਹਰ ਤਰ੍ਹਾਂ ਦੇ ਕੋਰਸਿਸ ਜੁਲਾਈ ਦੇ ਵਿੱਚ, ਕੋਈ I T 'ਚ ਜਾਣਾ ਚਾਹੁੰਦਾ ਹੈ, ਹੈਲਥ ਸਾਇੰਸ 'ਚ ਜਾਣਾ ਚਾਹੁੰਦਾ ਹੈ, ਕਮਰਸ 'ਚ ਜਾਣਾ ਚਾਹੁੰਦਾ ਹੈ, ਬੈਂਕਿੰਗ, ਕਿਸੇ ਵੀ ਚੀਜ਼ 'ਚ, ਡਿਜੀਟਲ ਮਾਰਕੀਟਿੰਗ, ਹਸਪਿਟੈਲਿਟੀ ਦੇ ਵਿੱਚ, ਹੋਟਲ ਮੈਨੇਜਮੈਂਟ, ਬਹੁਤ ਅੱਛੇ ਅੱਛੇ ਕੋਰਸਿਸ ਔਰ universities ਨੇ। ਹਰ ਤਰ੍ਹਾਂ ਦੇ ਬੱਚੇ ਲਈ ਕੋਰਸਿਸ ਅਵੇਲੇਬਲ ਹੈ। ਸਿਰਫ ਬੱਚੇ ਨੂੰ ਹੁਣ ਕਈ ਕਹਿ ਦਿੰਦੇ ਜੀ ਆਰਟਸ ਦਾ ਬੱਚਾ ਹੈ ਜੀ, ਆਰਟਸ ਵਾਲੇ ਨੂੰ ਕੋਈ ਲੈ ਨਹੀਂ ਰਿਹਾ। ਬਿਲਕੁਲ ਸਹੀ ਹੈ, ਅਗਰ ਤੁਸੀਂ ਬਿਲਕੁਲ ਜਨਰਿਕ ਸਬਜੈਕਟਸ ਨਾਲ ਪੜ੍ਹੇ ਹੋ ਕਿ ਤੁਸੀਂ ਤੁਸੀਂ ਲੈ ਲਿਆ ਜੀ ਇੰਗਲਿਸ਼, ਪੰਜਾਬੀ ਇਲੈਕਟਿਵ, ਇੰਗਲਿਸ਼, ਹਿੰਦੀ, ਇਦਾਂ ਦੇ ਸਬਜੈਕਟ ਲਏ ਹੁੰਦੇ, ਉਹ ਬੱਚੇ ਦੇ ਲਈ ਬਹੁਤ ਮੁਸ਼ਕਲ ਹੈ, ਨਾ ਮਾਤਰ ਆਪਸ਼ਨਸ ਹੈ ਉਦਾਂ ਦੇ ਬੱਚੇ ਲਈ। ਪਰ ਅਗਰ ਕੋਈ ਬੱਚੇ ਨੇ ਨਾਲ ਇਕਨੋਮਿਕਸ ਪੜ੍ਹਿਆ, ਕਮਿਊਨੀਕੇਸ਼ਨ ਪੜ੍ਹਿਆ, ਬਹੁਤ ਅੱਛੇ ਅੱਛੇ ਸਬਜੈਕਟਸ ਕਈ ਬੱਚਿਆਂ ਨੇ ਰੱਖੇ ਹੁੰਦੇ ਆਰਟਸ 'ਚ ਵੀ, ਉਹਨਾਂ ਵਾਸਤੇ ਵੀ ਬਹੁਤ ਅੱਛੇ ਅੱਛੇ ਕੋਰਸਿਸ ਹੈ। ਜਿੱਦਾਂ ਮੈਂ ਦੱਸਿਆ ਕਿ ਹਸਪਿਟੈਲਿਟੀ ਹੈ ਜੀ, ਟੂਰਿਜ਼ਮ ਹੈ, ਫਿਰ ਜਰਨਲਿਜ਼ਮ ਹੈ, ਬਹੁਤ ਅੱਛਾ ਕੋਰਸ ਹੈ, ਕੰਟੈਂਟ ਰਾਈਟਿੰਗ ਹੈ, ਇਦਾਂ ਦੇ ਕੋਰਸਿਸ ਹੈ ਜਿਹੜੇ ਬੱਚਿਆਂ ਦਾ ਜਿਨ੍ਹਾਂ ਵੱਲ ਕਦੀ ਧਿਆਨ ਵੀ ਨਹੀਂ ਜਾਂਦਾ। ਸੋ ਮੈਂ ਇਹੀ ਕਹੂੰਗਾ, ਚਾਹੇ ਬੱਚਾ arts, commerce, medical, non medical background, ਕਿਸੇ ਵੀ ਬੈਕਗ੍ਰਾਉਂਡ ਤੋਂ ਹੈ, ਜੁਲਾਈ ਦੇ ਵਿੱਚ ਅਪਲਾਈ ਕਰੋ। ਹਰ ਬੱਚੇ ਲਈ ਕੋਰਸ ਅਵੇਲੇਬਲ ਹੈ ਔਰ visa ਸਕਸੈਸ ਰੇਟ ਬਹੁਤ ਅੱਛਾ।
ਸੋ I hope ਸਾਰੇ ਹੀ ਸਟੂਡੈਂਟ ਸਮਝ ਚੁੱਕੇ ਨੇ, ਜੁਲਾਈ ਇਨਟੇਕ ਖਾਸ ਰਹਿਣ ਵਾਲਾ ਹੈ ਔਰ ਉਸ ਤੋਂ ਵੀ ਖਾਸ ਇਹ ਰਹਿਣ ਵਾਲਾ ਹੈ ਕਿ ਤੁਸੀਂ ਟਾਈਮਲੀ, ਸਹੀ ਸਮੇਂ ਤੇ, ਜਿੰਨਾ ਜਲਦੀ ਹੋ ਸਕੇ ਪੂਰੀ ਤਿਆਰੀ ਦੇ ਨਾਲ ਜੋ ਹੈ ਅਪਲਾਈ ਕਰ ਲਓ, ਤਾਂ ਕਿ ਪੂਰਾ ਪ੍ਰੋਸੈਸ ਤਾਂ ਟਾਈਮਲੀ ਕੰਪਲੀਟ ਹੋ ਹੀ ਸਕੇ। ਔਰ ਜਿਹੜਾ ਇੰਨਾ ਵੱਡਾ ਹੁਣ ਕੰਪੀਟੀਸ਼ਨ ਬਣਨ ਵਾਲਾ ਹੈ ਜੁਲਾਈ ਇਨਟੇਕ ਦੇ ਲਈ, ਬਹੁਤ ਸਾਰੀ ਫਾਈਲਸ ਜੋ ਹੈ ਸਟੂਡੈਂਟਸ ਲਗਾਉਣ ਵਾਲੇ ਨੇ, ਉਸ ਵਿੱਚ ਪਹਿਲਾਂ ਲਗਾਓਗੇ, ਪਹਿਲਾਂ ਪ੍ਰੋਸੈਸ ਹੋ ਜਾਏਗੀ, ਤੁਹਾਨੂੰ ਸੀਟ ਮਿਲ ਜਾਏਗੀ, ਤੁਹਾਡੇ ਪਸੰਦੀਦਾ ਕੋਰਸ ਤੁਹਾਨੂੰ ਮਿਲ ਸਕਦੇ ਨੇ, ਜਿਹੜੀ ਯੂਨੀਵਰਸਿਟੀ ਤੁਸੀਂ ਜਾਣਾ ਚਾਹੁੰਦੇ ਹੋ ਉੱਥੇ ਤੁਹਾਨੂੰ ਸੀਟ ਮਿਲ ਜਾਏਗੀ। ਸੋ ਇਹਨਾਂ ਸਭ ਗੱਲਾਂ ਦਾ ਫਾਇਦਾ ਲੈਣਾ ਹੈ ਤਾਂ ਟਾਈਮਲੀ ਤੁਹਾਨੂੰ ਆਪਣੀ ਫਾਈਲ ਜ਼ਰੂਰ ਪ੍ਰੋਸੈਸ ਕਰਵਾ ਲੈਣੀ ਚਾਹੀਦੀ ਹੈ। ਫਿਰ ਵੀ ਕੋਈ ਸਵਾਲ ਹੈ ਨਾ ਅਗਰ ਤੁਹਾਡੇ ਮਨ ਵਿੱਚ ਜੁਲਾਈ ਇਨਟੇਕ ਨੂੰ ਲੈ ਕੇ ਜਾਂ ਕੁਝ ਵੀ ਪੂਰੇ ਪ੍ਰੋਸੈਸ ਨੂੰ ਲੈ ਕੇ, ਕੋਰਸ ਨੂੰ ਲੈ ਕੇ, ਯੂਨੀਵਰਸਿਟੀ ਨੂੰ ਲੈ ਕੇ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਤੁਸੀਂ ਕਾਲ ਕਰੋ, ਪੂਰੀ ਜਾਣਕਾਰੀ ਲਓ। ਜੇਕਰ ਤੁਸੀਂ ਮਨਪ੍ਰੀਤ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਸਟੱਡੀ ਸਕੁਏਅਰ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਉਹਨਾਂ ਦੀ ਅਸੈਸਮੈਂਟ ਕੀਤੀ ਜਾਏ, ਉਸ ਦੇ ਅਕੋਰਡਿੰਗਲੀ ਹੀ ਤੁਹਾਨੂੰ ਅੱਗੇ ਦਾ ਪੂਰਾ ਪ੍ਰੋਸੈਸ ਜਿਹੜਾ ਗਾਈਡ ਕੀਤਾ ਜਾ ਸਕੇ। ਜਿਹੜਾ ਸਕਰੀਨ ਤੇ ਨੰਬਰ ਹੈ ਇਸ ਦੇ ਉੱਪਰ ਵੀ ਤੁਸੀਂ ਕਾਲ ਕਰ ਸਕਦੇ ਹੋ ਪੂਰੀ ਜਾਣਕਾਰੀ ਲੈਣ ਦੇ ਲਈ। ਮਨਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਬੜੀਆਂ ਖਾਸ ਗੱਲਾਂ ਨੇ ਜੁਲਾਈ ਇਨਟੇਕ ਦੇ ਨਾਲ ਜੁੜੀਆਂ, ਸਟੂਡੈਂਟਸ ਨਾਲ ਜੁੜੀਆਂ, ਜਿਹੜੀਆਂ ਕਿ ਅੱਜ ਦੀ ਵੀਡੀਓ ਦੇ ਜ਼ਰੀਏ ਤੁਸੀਂ ਸਟੂਡੈਂਟਸ ਨੂੰ ਸਮਝਾਈਆਂ ਨੇ। ਸੋ ਅਸੀਂ ਅੱਗੋਂ ਵੀ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.